ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀ ਪਤਨੀ ਸਿਮਰਨਜੀਤ ਕੌਰ ਪਠਾਣਮਾਜਰਾ, ਜਿਹੜੇ ਕਿ ਪਿਛਲੇ ਕਈ ਦਿਨਾਂ ਤੋਂ ਪਟਿਆਲਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਸਨ ਤੇ ਕਈ ਦਿਨਾਂ ਤੋਂ ਸਿਹਤ ਖਰਾਬ ਚੱਲ ਰਹੀ ਸੀ, ਤੇ ਉਹਨਾਂ ਵੱਲੋਂ ਹੁਣ ਅਪੀਲ ਕੀਤੀ ਗਈ ਹੈ ਕਿ ਸਾਡੇ ਪਰਿਵਾਰ ਨਾਲ ਧੱਕਾ ਹੋ ਰਿਹਾ ਹੈ ਤੇ ਕਹਿੰਦੇ ਜਦੋਂ ਮੇਰਾ ਇਲਾਜ ਚੱਲਦਾ ਤਾਂ ਡਾਕਟਰਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ, ਸਾਡੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਮੈਂ ਸਿਮਰਨਜੀਤ ਕੌਰ ਪਠਾਣਮਾਜਰਾ, ਮੈਂ ਆਪਣੇ ਵੱਲੋਂ ਸਾਰੇ ਹੀ ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਜੋ ਅੱਜ ਸਾਡੇ ਤੇ ਦੁੱਖ ਦੀ ਘੜੀ ਹੈ, ਪਠਾਣਮਾਜਰਾ ਸਾਹਿਬ ਨੇ ਜੋ ਬੋਲੇ, ਸੱਚ ਬੋਲੇ, ਉਹਨਾਂ ਦਾ ਜੋ ਨਤੀਜਾ ਮੈਨੂੰ ਬਿਮਾਰ ਨੂੰ ਕੋਈ ਇਲਾਜ ਤੋਂ ਮੈਨੂੰ ਬਹੁਤ ਦੁਖੀ ਕੀਤਾ ਜਾ ਰਿਹਾ। ਐਸ ਐਸ ਪੀ ਸਾਹਿਬ ਨੂੰ ਮੈਂ ਫੋਨ ਕਰਦੀ ਹਾਂ, ਫੋਨ ਨਹੀਂ ਮੇਰਾ ਅਟੈਂਡ ਕਰਦੇ, ਡਿਪਟੀ ਸਾਹਿਬ ਨੂੰ ਕਰਦੀ ਹਾਂ, ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਇੱਕ ਮੈਨੂੰ ਬਿਮਾਰ ਲੇਡੀਜ਼ ਨੂੰ ਹਸਪੀਟਲ ਵੀ ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟ੍ਰੀਟਮੈਂਟ ਨਹੀਂ ਕਰਨ ਦੇ ਰਹੇ। ਸੋ ਤੁਸੀਂ ਸਾਰੇ ਜਣੇ ਜਾਗੋ ਤੇ ਇਹ ਵੇਖੋ ਕਿ ਅੱਜ ਇੱਕ ਸਾਡੇ ਨਾਲ ਇਹ ਹਾਲਾਤ ਹੋ ਰਹੇ ਨੇ, ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਕੀ ਕੁਛ ਹੋਊਗਾ। ਮੇਰੇ ਬੱਚਿਆਂ ਤੇ ਜੋ ਕੁਛ ਕਰ ਰਹੇ ਨੇ, ਮੇਰੇ ਬੱਚੇ ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ। ਮੇਰੀ ਬੇਟੀ, ਮੇਰਾ ਬੇਟਾ, ਮੇਰਾ ਪਰਿਵਾਰ, ਮੇਰੀ ਮਾਤਾ ਘਰ ਬਿਮਾਰ, ਅਸੀਂ ਇੰਨੇ ਕੁ ਪਰੇਸ਼ਾਨ ਹਾਂ ਜਿਹਨੂੰ ਕੁਛ ਵੀ ਹੁੰਦਾ, ਮੇਰੀ ਸਿਹਤ ਪ੍ਰਤੀ ਕੁਛ ਹੁੰਦਾ, ਮੇਰਾ ਇਹ ਸਾਰਾ ਪ੍ਰਸ਼ਾਸਨ ਪੀਜੀਆਈ ਰਿਕਾਰਡ ਕਢਾ ਲੈਣ, ਫੋਰਟਿਸ ਰਿਕਾਰਡ ਕਢਾ ਲੈਣ, ਮੇਰੇ ਨਾਲ ਦੇ ਡੀਐਮਸੀ ਚ ਰਿਕਾਰਡ ਕਢਾ ਲੈਣ, ਅਮਰ ਹਸਪੀਟਲ ਚੋਂ ਰਿਕਾਰਡ ਕਢਾ ਲੈਣ ਕਿ ਕਿੰਨੇ ਟਾਈਮ ਤੋਂ ਮੇਰਾ ਟ੍ਰੀਟਮੈਂਟ ਚੱਲਦਾ।
ਡਾਕਟਰ
ਡਾਕਟਰ ਕੁਲਾਰ ਕੋਲ ਰਿਕਾਰਡ ਕਢਾ ਲੈਣ।
ਜੇ ਕਿਤੇ
ਜੇ ਕਿਤੇ ਵੀ ਇੱਕ ਪਰਸੈਂਟ ਮੈਂ ਇਹਨਾਂ ਨੂੰ ਗਲਤ ਕਹਿ ਰਹੀ ਹਾਂ ਤਾਂ ਮੇਰੇ ਤੇ ਜੋ ਮਰਜ਼ੀ ਇਲਜ਼ਾਮ ਲਾ ਦੇਣ, ਪਰ ਅੱਜ ਜੋ ਮੈਨੂੰ ਹਾਊਸ ਅਰੈਸਟ ਕਰਕੇ ਮੈਨੂੰ ਇੰਨਾ ਟਾਰਚਰ ਕੀਤਾ ਜਾ ਰਿਹਾ, ਮੈਂ ਕਹਿੰਦੀ ਜਾਗ ਜਾਓ ਪੰਜਾਬ ਵਾਲਿਓ, ਜਾਗ ਜਾਓ ਹਲਕੇ ਵਾਲਿਓ, ਅੱਜ ਜੋ ਸਾਡੇ ਤੇ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੀ ਵੋਟ ਕਿਸੇ ਦੀ ਨਾ ਦੇ।
ਤਾਂ ਮੇਰੇ ਪਰ ਅੱਜ ਮੈਨੂੰ ਮੈਂ ਕਹਿੰਦੀ ਜਾਗ ਅੱਜ ਜੋ ਜੇ
ਜੇ ਮੈਨੂੰ ਕੁਛ ਵੀ ਹੁੰਦਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ, ਇਹਦੀ ਜ਼ਿੰਮੇਵਾਰ ਸਰਕਾਰ ਹੋਵੇਗੀ।
ਇਹਦਾ ਇਹਦੀ ਤੇ ਮੈਂ
ਤੇ ਮੈਂ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਮੈਨੂੰ ਕਿਤੇ ਰੈਫਰ ਨਹੀਂ ਕਰਨ ਦੇਣਗੇ, ਮੇਰਾ ਇੱਥੇ ਨਹੀਂ ਇਲਾਜ ਹੋਣ ਦੇ ਰਹੇ।
ਕਿ ਮੈਨੂੰ ਸਾਰੇ
ਸਾਰੇ ਜਣਿਆਂ ਨੂੰ ਮੇਰੇ ਕੋਲੋਂ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰੇ ਜਣੇ ਜਾਗ ਜਾਓ, ਜਾਗਦੀਆਂ ਜ਼ਮੀਰਾਂ ਵਾਲਿਓ, ਤਾਂ ਇਹ ਨਾ ਖੜ ਜਾਓ, ਪਠਾਨ ਮਾਜਰੇ ਦੇ ਪਰਿਵਾਰ ਨੂੰ ਖੜ ਜਾਓ।
ਕਿ ਤੁਸੀਂ ਜਾਗਦੀਆਂ ਤਾਂ ਇਹ
ਪਠਾਨ ਮਾਜਰਾ ਸੱਚ ਬੋਲੇ ਨੂੰ ਸਜ਼ਾ ਦਿੱਤੀ, ਉਹਦੇ ਪਰਿਵਾਰ ਨੂੰ ਇੰਨੇ ਤਸੀਹੇ ਦਿੱਤੇ ਜਾ ਰਹੇ ਨੇ।
ਤੁਸੀਂ
ਤੁਸੀਂ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਇਹ ਅਪੀਲ ਆ ਕਿ ਤੁਸੀਂ ਮੇਰੇ ਦੇ ਹੱਕ ਤੇ ਖੜਦੇ ਹੋ, ਮੇਰਾ ਇਲਾਜ ਪ੍ਰਤੀ ਇਹਨਾਂ ਨੂੰ ਮੈਂ ਨਹੀਂ ਤੇ ਇਕੱਲੇ ਇਕੱਲੇ ਅਫਸਰ ਦਾ ਨਾਮ ਬੋਲ ਜਾਂਦੀ।
ਕਿ ਤੁਸੀਂ ਮੇਰਾ ਮੈਂ ਨਹੀਂ ਇਹ ਸਾਰਾ ਜੋ ਮੇਰੇ
ਇਹ ਸਾਰਾ ਕੁਝ ਜੋ ਮੇਰੇ ਨਾਲ ਹੋ ਰਿਹਾ ਕਿਸੇ ਹੋਰ ਨਾਲ ਹੋਏ, ਧੱਕੇਸ਼ਾਹੀ ਹੋਏ। ਮੈਂ ਇਹੀ ਪਰਮਾਤਮਾ ਨੂੰ ਕਹਿੰਦੀ ਹਾਂ ਕਿ ਸੱਚੇ ਪਾਤਸ਼ਾਹ, ਸੱਚ ਦਾ ਜੋ ਸਾਥ ਹੈ ਉਹ ਦੇ।
ਸੱਚ ਮੇਰੇ
ਮੇਰੇ ਗੁਰੂ ਮਹਾਰਾਜ ਨੂੰ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਨਤੀਆਂ ਕਰਦੇ ਨੇ, ਕਿ ਕਿੰਨੀਆਂ ਕੁ ਬੇਨਤੀਆਂ ਮੇਰੀਆਂ ਮੇਰੇ ਤੇ ਪ੍ਰਵਾਨ ਹੋ ਰਹੀਆਂ ਨੇ, ਪਰ ਮੇਰਾ ਸੱਚੇ ਪਾਤਸ਼ਾਹ ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅੱਜ ਤੇ ਸੀ ਅਸੀਂ ਚੱਲ ਰਹੇ ਹਾਂ, ਇਹਨਾਂ ਨੇ ਚੁਰਾਸੀ ਵਾਲਾ ਹਾਲ ਬਣਾਤਾ ਸਾਡਾ।
ਕਿ ਜੋ
ਜਦੋਂ ਪਟਿਆਲੇ ਦੇ ਵਿੱਚ ਘੱਗਰ ਚੜ੍ਹਿਆ ਸੀਗਾ ਤਾਂ ਜਦੋਂ ਪਾਣੀ ਦੀ ਮਾਰ ਪਈ ਤਾਂ ਕ੍ਰਿਸ਼ਨ ਕੁਮਾਰ ਦੇ ਉੱਤੇ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਕਈ ਸਵਾਲ ਖੜੇ ਕੀਤੇ ਗਏ ਸੀ, ਜਿਹਦੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਉੱਤੇ ਐਕਸ਼ਨ ਲਿਆ ਸੀ। ਤਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਹਰਿਆਣਾ ਦੇ ਵਿੱਚ ਪੁਲਿਸ ਵੀ ਚਲੀ ਗਈ ਸੀ, ਪਰ ਉੱਥੋਂ ਉਹ ਫਰਾਰ ਹੋ ਗਏ ਸਨ।
ਮੈਂ ਆਪਣੇ ਵੱਲੋਂ ਸਾਰੇ ਹੀ ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਜੋ ਅੱਜ ਸਾਡੇ ਤੇ ਦੁੱਖ ਦੀ ਘੜੀ ਹੈ, ਪਠਾਣਮਾਜਰਾ ਸਾਹਿਬ ਨੇ ਜੋ ਬੋਲੇ, ਸੱਚ ਬੋਲੇ, ਉਹਨਾਂ ਦਾ ਜੋ ਨਤੀਜਾ ਮੈਨੂੰ ਬਿਮਾਰ ਨੂੰ ਕੋਈ ਇਲਾਜ ਤੋਂ ਮੈਨੂੰ ਬਹੁਤ ਦੁਖੀ ਕੀਤਾ ਜਾ ਰਿਹਾ। ਐਸ ਐਸ ਪੀ ਸਾਹਿਬ ਨੂੰ ਮੈਂ ਫੋਨ ਕਰਦੀ ਹਾਂ, ਫੋਨ ਨਹੀਂ ਮੇਰਾ ਅਟੈਂਡ ਕਰਦੇ, ਡਿਪਟੀ ਸਾਹਿਬ ਨੂੰ ਕਰਦੀ ਹਾਂ, ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਇੱਕ ਮੈਨੂੰ ਬਿਮਾਰ ਲੇਡੀਜ਼ ਨੂੰ ਹਸਪੀਟਲ ਵੀ ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟ੍ਰੀਟਮੈਂਟ ਨਹੀਂ ਕਰਨ ਦੇ ਰਹੇ। ਸੋ ਤੁਸੀਂ ਸਾਰੇ ਜਣੇ ਜਾਗੋ ਤੇ ਇਹ ਵੇਖੋ ਕਿ ਅੱਜ ਇੱਕ ਸਾਡੇ ਨਾਲ ਇਹ ਹਾਲਾਤ ਹੋ ਰਹੇ ਨੇ, ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਕੀ ਕੁਛ ਹੋਊਗਾ। ਮੇਰੇ ਬੱਚਿਆਂ ਤੇ ਜੋ ਕੁਛ ਕਰ ਰਹੇ ਨੇ, ਮੇਰੇ ਬੱਚੇ ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ। ਮੇਰੀ ਬੇਟੀ, ਮੇਰਾ ਬੇਟਾ, ਮੇਰਾ ਪਰਿਵਾਰ, ਮੇਰੀ ਮਾਤਾ ਘਰ ਬਿਮਾਰ, ਅਸੀਂ ਇੰਨੇ ਕੁ ਪਰੇਸ਼ਾਨ ਹਾਂ ਜਿਹਨੂੰ ਕੁਛ ਵੀ ਹੁੰਦਾ। ਮੇਰੀ ਸਿਹਤ ਪ੍ਰਤੀ ਕੁਛ ਹੁੰਦਾ, ਮੇਰਾ ਇਹ ਸਾਰਾ ਪ੍ਰਸ਼ਾਸਨ ਪੀਜੀਆਈ ਰਿਕਾਰਡ ਕਢਾ ਲੈਣ, ਫੋਰਟਿਸ ਰਿਕਾਰਡ ਕਢਾ ਲੈਣ, ਮੇਰੇ ਨਾਲ ਦੇ ਡੀਐਮਸੀ ਚ ਰਿਕਾਰਡ ਕਢਾ ਲੈਣ, ਅਮਰ ਹਸਪੀਟਲ ਚੋਂ ਰਿਕਾਰਡ ਕਢਾ ਲੈਣ ਕਿ ਕਿੰਨੇ ਟਾਈਮ ਤੋਂ ਮੇਰਾ ਟ੍ਰੀਟਮੈਂਟ ਚੱਲਦਾ ਹੈ। ਡਾਕਟਰ ਕੁਲਾਰ ਕੋਲ ਰਿਕਾਰਡ ਕਢਾ ਲੈਣ। ਜੇ ਕਿਤੇ ਵੀ ਇੱਕ ਪਰਸੈਂਟ ਮੈਂ ਇਹਨਾਂ ਨੂੰ ਗਲਤ ਕਹਿ ਰਹੀ ਹਾਂ ਤਾਂ ਮੇਰੇ ਤੇ ਜੋ ਮਰਜ਼ੀ ਇਲਜ਼ਾਮ ਲਾ ਦੇਣ, ਪਰ ਅੱਜ ਜੋ ਮੈਨੂੰ ਹਾਊਸ ਅਰੈਸਟ ਕਰਕੇ ਮੈਨੂੰ ਇੰਨਾ ਟਾਰਚਰ ਕੀਤਾ ਜਾ ਰਿਹਾ, ਮੈਂ ਕਹਿੰਦੀ ਹਾਂ ਜਾਗ ਜਾਓ ਪੰਜਾਬ ਵਾਲਿਓ, ਜਾਗ ਜਾਓ ਹਲਕੇ ਵਾਲਿਓ, ਅੱਜ ਜੋ ਸਾਡੇ ਤੇ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੀ ਵਾਰ ਕਿਸੇ ਦੀ ਨਾ ਦੇ। ਜੇ ਮੈਨੂੰ ਕੁਛ ਵੀ ਹੁੰਦਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ, ਇਹਦੀ ਜ਼ਿੰਮੇਵਾਰ ਸਰਕਾਰ ਹੋਵੇਗੀ। ਤੇ ਮੈਂ ਸਾਰੇ ਮਾਪਿਆਂ ਵੱਲੋਂ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਮੈਨੂੰ ਕਿਤੇ ਰੈਫਰ ਨਹੀਂ ਕਰਨ ਦੇ ਰਹੇ, ਮੇਰਾ ਇੱਥੇ ਨਹੀਂ ਇਲਾਜ ਹੋਣ ਦੇ ਰਹੇ। ਸਾਰੇ ਜਣਿਆਂ ਨੂੰ ਮੇਰੇ ਵੱਲੋਂ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰੇ ਜਣੇ ਜਾਗ ਜਾਓ, ਜਾਗਦੀਆਂ ਜ਼ਮੀਰਾਂ ਵਾਲਿਓ, ਤਾਂ ਇਹ ਨਾਲ ਖੜ ਜਾਓ, ਪਠਾਣਮਾਜਰੇ ਦੇ ਪਰਿਵਾਰ ਨਾਲ ਖੜ ਜਾਓ। ਪਠਾਣਮਾਜਰਾ ਸੱਚ ਬੋਲੇ ਨੂੰ ਸਜ਼ਾ ਦਿੱਤੀ, ਉਹਦੇ ਪਰਿਵਾਰ ਨੂੰ ਇੰਨੇ ਤਸੀਹੇ ਦਿੱਤੇ ਜਾ ਰਹੇ ਨੇ। ਤੁਸੀਂ ਸਾਰੇ ਨੂੰ ਮੇਰੇ ਹੱਥ ਜੋੜ ਕੇ ਇਹ ਅਪੀਲ ਆ ਕਿ ਤੁਸੀਂ ਤੁਸੀਂ ਮੇਰੇ ਦੇ ਹੱਕ ਤੇ ਖੜਦੇ ਹੋ। ਮੇਰਾ ਮੇਰਾ ਇਲਾਜ ਪ੍ਰਤੀ ਇਹਨਾਂ ਨੂੰ, ਮੈਂ ਨਹੀਂ ਤੇ ਇਕੱਲੇ ਇਕੱਲੇ ਅਫਸਰ ਦਾ ਨਾਮ ਭੁੱਲ ਜਾਂਦੀ। ਇਹ ਸਾਰਾ ਕੁਝ ਜੋ ਮੇਰੇ ਨਾਲ ਹੋ ਰਿਹਾ ਕਿਸੇ ਹੋਰ ਨਾਲ ਹੋਏ, ਧੱਕੇਸ਼ਾਹੀ ਹੋਏ। ਮੈਂ ਇਹੀ ਪਰਮਾਤਮਾ ਨੂੰ ਕਹਿੰਦੀ ਹਾਂ ਕਿ ਸੱਚੇ ਪਾਤਸ਼ਾਹ, ਸੱਚ ਦਾ ਜੋ ਸਾਥ ਹੈ ਉਹ ਦੇ। ਮੇਰੇ ਗੁਰੂ ਮਹਾਰਾਜ ਨੂੰ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਨਤੀਆਂ ਕਰਦੇ ਨੇ, ਕਿ ਉਹ ਕਿੰਨੀਆਂ ਕਿੰਨੀਆਂ ਕੁ ਬੇਨਤੀਆਂ ਮੇਰੀਆਂ ਮੇਰੇ ਤੇ ਪ੍ਰਵਾਨ ਹੋ ਰਹੀਆਂ ਨੇ, ਪਰ ਮੇਰਾ ਸੱਚੇ ਪਾਤਸ਼ਾਹ, ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅੱਜ ਸੀ ਅਸੀਂ ਜਾਣਦੇ ਹਾਂ, ਇਹਨਾਂ ਨੇ ਚੁਰਾਸੀ ਵਾਲਾ ਹਾਲ ਬਣਾਤਾ ਸਾਡਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।